ਕਈ ਵਾਰ ਪਤਾ ਕੀ ਹੁੰਦਾ, ਜਿਹੜੇ ਬੰਦੇ ਦੇ ਆਪਾਂ ਆਪਣਾ ਦੋਸਤ ਹੁੰਦੇ, ਖਾਸ ਯਾਰ ਦੋਸਤ ਹੁੰਦੇ ਕਈ ਵੀ, ਜਿਹਦੇ ਆਪਾਂ ਮਾਣ ਕਰਦੇ ਵੀ ਇਹ ਬੰਦੇ ਦੇ ਜੇ ਮੈਂ ਪੈਸੇ ਮੰਗਾ ਪੰਜ ਹਜ਼ਾਰ ਦਸ ਹਜ਼ਾਰ ਮੈਨੂੰ ਦੇ ਦੂਗਾ ਜੇ ਲੋੜ ਪੈ ਜਾਵੇ। ਕਈ ਦੂਜ ਜਿਹੜੇ ਦੂਜੇ ਦੋਸਤ ਹੁੰਦੇ ਜਿਹਦਾ ਆਪਾਂ ਨੂੰ ਯਾਰ ਇਹਨੇ ਕਿੱਥੇ ਦੇਣੇ ਪੈਸੇ, ਭੁੱਲ ਜਾਓ ਕਦੇ, ਜੇ ਤਾਂ ਮੰਗਿਆ ਸੌ ਰੁਪਏ ਨਹੀਂ ਦੇਣਾ ਹੈਗਾ ਇਹਨੇ ਤਾਂ, ਮਾਣ ਕਰਦੇ ਹੁੰਦੇ ਆ। ਹੋ ਲਿਆ ਇਸ ਚੀਜ਼, ਮੈਂ ਬੰਦੇ ਦੇ ਪੈਸੇ ਮੰਗੇ ਵੀ ਮੈਂ ਚਲ ਅਜਮਾ ਕੇ ਦੇਖਦੇ ਆ। ਮੈਂ ਕਿਹਾ ਦਈ ਯਾਰ, ਕਹਿੰਦਾ ਰੋਣੇ ਲੱਗ ਗਿਆ। ਨਾਲੇ ਮੈਨੂੰ ਪਤਾ ਵੀ ਹੈਗੇ ਆ, ਰੋਣੇ ਲੱਗ ਗਿਆ। ਮੈਂ ਚੱਲ ਹੁਣ ਦੂਜੇ ਬੰਦੇ ਮੰਗ ਕੇ ਦੇਖਦੇ ਆ ਜਿਹਦੇ ਆਸ ਨਹੀਂ ਕੀਤੀ ਹੈਗੀ। ਉਹ ਕਹਿੰਦਾ ਕਿੰਨੇ ਚਾਹੀਦੇ ਬਾਈ? ਪੰਜ ਹਜ਼ਾਰ ਦਸ ਹਜ਼ਾਰ ਮੈਂ ਤੁਹਾਨੂੰ ਦੇ ਦਿੰਦਾ। ਦੇਖ ਇਹ ਚੀਜ਼ ਹੋ ਜਾਂਦੀ ਹੈ, ਇਹ ਚੀਜ਼ ਹੋ ਲਈ ਆ ਵੀ ਜਿਹੜੇ ਪਰ ਮਾਣ ਤਾਂ ਠੀਕ ਆ ਉਹ ਜਵਾਬ ਦੇ ਗਏ, ਜਿਹਨੇ ਤਾਂ ਐਕਸੈਪਟ ਨਹੀਂ ਤਾਂ ਕੀਤਾ ਤਾਂ ਉਹ ਚੀਜ਼ ਪੈਸੇ ਦੇ ਗਏ। ਹੈਂ ਗੁੱਜਰ ਬਾਈ, ਇਹ ਹੋ ਜਾਂਦਾ ਕਦੇ?
ਹਾਂਜੀ ਹਾਂਜੀ, ਹੋ ਜਾਂਦਾ ਬਹੁਤ।
ਤੇਰੇ ਨਾਲ ਵੀ ਹੋਇਆ ਕਦੇ ਇਹ? ਹਾਂ, ਜਿਹਨੇ ਪਰ ਮਾਣ ਹੁੰਦਾ ਉਹਦੇ ਜੇ ਆਪਾਂ ਪੈਸੇ ਮੰਗਦੇ ਆ ਦਿੰਦੇ ਨਹੀਂ।
ਦਿੰਦੇ ਨਹੀਂ।
ਇਹ
ਹਾਂ, ਜੇ ਆਪਾਂ ਉੱਪਰੇ ਦੇ ਮੰਗੋ ਜਾਂ ਆਪਣੇ ਦੂਜੇ ਯਾਰ ਦੋਸਤ ਤੇ ਮੰਗ ਲਓ, ਬਹੁਤ ਜ਼ਿਆਦਾ ਹਾਂ, ਸਹੀ ਗੱਲ ਹੈ, ਸਹੀ ਗੱਲ ਹੈਗੀ ਹੈ, ਸਹੀ ਹੈ।
ਉਹ ਦੇ ਦਿੰਦਾ ਵੀ ਆਪਾਂ ਇਹ ਤਾਂ ਆਸ ਵੀ ਨਹੀਂ ਕਰਦੇ ਬੰਦਾ ਆਪਾਂ ਨੂੰ ਪੈਸੇ ਦੇ ਦੂਗਾ। ਹੈਂ, ਐਦਾਂ ਹੋ ਲਿਆ ਇਹ ਚੀਜ਼।
ਮੇਰਾ ਇੱਕ ਫੌਜੀ ਹੈ ਉਰੇ ਭੈਣੀ ਦੇ, ਉਹ ਕਦੇ ਕਦੇ ਮਿਲਦਾ ਹੁੰਦਾ ਵਿਚਾਰਾ ਮੈਨੂੰ।
ਹਾਂ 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 ਹਾਂ
ਉਹਨੂੰ ਜਾਂ ਮਰਜੀ ਮੈਂ ਉਹਨੇ ਮੈਨੂੰ ਦੇਖਣਾ ਅਗਲਾ ਕੋਈ ਆ ਜਾ ਮਿੱਤੇ ਓਏ ਵੀ ਪੈਸੇ ਚੱਕ।
ਹਾਂ ਹੂੰ ਹੂੰ
ਹੁਣ ਜਿਹੜੇ ਖਾਸ ਬੰਦੇ ਹੁੰਦੇ ਯਾਰ ਦੋਸਤ ਜਿਨ੍ਹਾਂ ਦੇ ਅਸੀਂ ਕੰਮ ਕਰਦੇ, ਉਹਨਾਂ ਤੇ ਦਸ ਰੁਪਏ ਮੰਗ ਲਾ, ਕਹਿੰਦਾ ਬਾਈ ਹੈ ਨਹੀਂ ਮੇਰੇ ਪਾਸ ਤਾਂ।
ਹਾਂ, ਇਹ ਗੱਲ ਹੋ ਜਾਂਦੀ ਹੈ।
ਆਹ ਗੱਲ ਹੈ। ਹਾਂਜੀ ਹਾਂ ਹਾਂਜੀ ਹਾਂਜੀ, ਆਸ ਵੀ ਨਹੀਂ ਹੈਗੀ।
ਜਿਹੜੇ ਨੌਨ ਬੰਦਾ ਆ ਕੇ ਚੱਲ ਆ ਗੁੱਜਰ ਆ ਪੀ ਲੈ ਲੈ, ਆਪਾਂ ਆਸ ਵੀ ਨਹੀਂ ਕਰਦੇ ਹੈਗੇ ਵੀ ਜਿਹੜੇ ਪਰ ਹੁੰਦਾ ਵੀ ਯਾਰ ਮੈਂ ਆਇਆ ਜਾਂ ਹੋਰ ਆਇਆ ਬੰਦਾ, ਹੁਣ ਮੈਂ ਹੀ ਆ ਗਿਆ ਤੇਰੇ ਕੋਲ ਯਾਰ ਵਧੀਆ ਪਿਲਾ ਦੇ, ਜਿੱਦਾਂ ਹੁਣ ਆਪਾਂ ਖਾਸ ਆ ਆਪਾਂ ਕਹਿਣਾ ਮੈਨੂੰ ਵਧੀਆ ਪਿਲਾ ਦੇ, ਮੈਂ ਨਾ ਯਾਰ ਮੈਂ ਨਹੀਂ ਪਿਲਾਉਣਾ ਹੈਗਾ, ਤੈਨੂੰ ਪਤਾ ਵੀ ਹੈਗੇ ਮੇਰੇ ਕੋਲ ਪੈਸੇ ਵੀ ਇਹਨੇ ਪਿਲਾ ਸਕਦਾ ਮੈਂ।
ਹੂੰ ਹੂੰ, ਹਾਂ ਹਾਂਜੀ ਹਾਂਜੀ ਹਾਂ ਹਾਂ ਹਾਂ
ਹੁਣ ਤੈਨੂੰ ਪਤਾ ਵੀ ਕਿੰਨਾ ਬੰਦਾ ਨੋਨ ਆਇਆ ਤੇ ਜਿਹਨੂੰ ਤੂੰ ਕਹਿੰਦਾ ਵੀ ਕਦੇ ਹੈਲੋ ਹਾਈ ਵੀ ਨਹੀਂ ਹੁੰਦੀ ਹੈਗੀ, ਤੈਂ ਪੈਗ ਲਾਉਣਾ, ਉਹ ਤੈਨੂੰ ਪਿਲਾ ਜਾਂਦਾ।
ਹਾਂ ਹਾਂ।
ਇਹ ਹੋ ਜਾਂਦੀ ਚੀਜ਼ਾਂ।
ਆ ਮੁੰਡਾ ਬਾਹਰ ਤੇ ਆਇਆ ਇਹਨਾਂ ਦਾ, ਆਹ ਭੈਣੀ ਵਾਲਿਆਂ ਦਾ।
ਹੂੰ ਹੂੰ ਹਾਂ ਹਾਂ
ਮੈਂ ਉਹਦੇ ਖੇਤ ਚੋਂ ਗੇੜਾ ਮਾਰਨ ਚਲਿਆ, ਮੈਨੂੰ ਕਹਿੰਦਾ ਕੁਝ ਨਾ ਕਿੱਦਾਂ ਮੇਛਾ ਮੇਛਾ ਉਹਦਾ ਨਾਂ।
ਹਾਂ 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 ਹਾਂ
ਮੈਂ ਕਿਹਾ ਠੀਕ ਹੈ ਵੀਰੇ। ਕਹਿੰਦਾ ਲੱਤ ਮੈਂ ਐਕਸੀਡੈਂਟ ਹੋ ਗਿਆ ਵੀ ਟੁੱਟ ਗਈ ਸੀ, ਬਈ ਲੱਤ ਟੁੱਟ ਗਈ ਸੀ।
ਇੱਧਰ ਮੂੰਹ ਕਰ ਗੱਲ ਕਰ। ਹਾਂ ਹਾਂ,
ਕਹਿੰਦਾ ਕੋਈ ਗੱਲ ਨਹੀਂ, ਹੋ ਗਈ ਹੁਣ ਤਾਂ ਠੀਕ ਹੈ। ਮੈਂ ਹਾਂ ਜੀ। ਕਹਿੰਦਾ ਚੱਲ ਫਿਰ ਹੁਣ ਤੇਰਾ ਸਰੀਰ ਟੁੱਟਿਆ ਹੋਇਆ, ਮੈਨੂੰ ਕਹਿੰਦਾ ਚੱਲ ਪਊਆ ਪਊਆ ਪੀ ਕੇ ਆਈਏ।
ਦੱਸ ਏਦਾਂ ਲਾ ਤਾ ਲਵਾਤਾ।
ਉਰੇ ਆਉਂਦਾ ਰਹਿੰਦਾ ਵਿਚਾਰਾ ਮੇਰੇ ਕੋਲ ਬਈ।
ਹਾਂ ਹਾਂ, ਤੇਰੀ ਬਾਈ ਬਹੁਤ ਤਾਰੀਫ ਕੀਤੀ ਹੈ ਕਮੈਂਟਾਂ ਦੇ ਵਿੱਚ। ਹਾਂ, ਗੁੱਜਰ ਬਾਈ ਦੀ ਕਹਿੰਦੇ ਬਾਗਬਾਨੀ ਬਹੁਤ ਸੋਹਣੀ ਬਣਾਈ ਹੋਈ ਆ। ਕਹਿੰਦੇ ਜਦ ਵੀ ਇੱਦਾਂ ਕੋਈ ਲਾਈਵ ਵੀਡੀਓ ਤੂੰ ਬਣਾਉਂਦਾ ਵੀ ਦਸ ਪੰਦਰਾਂ ਮਿੰਟ ਦੀ ਵੀਡੀਓ ਬਣਾਉਂਦਾ, ਜ਼ਰੂਰ ਆਪਣਾ ਕੋਠੇ 'ਤੇ ਚੜ੍ਹ ਕੇ ਵਿਊ ਦਿਖਾ ਦੇ ਕਰ, ਵੀ ਸਾਨੂੰ ਜਿਹੜਾ ਸ਼ਾਂਤੀ ਮੋਟਰ ਪਰ ਤੇਰੇ 'ਤੇ ਲੱਗਦੀ ਆ, ਦਿਲ ਕਰਦਾ ਵੀ ਸਭ ਕੁਝ ਛੱਡ ਕੇ ਤੇਰੀ ਮੋਟਰ ਪਰ ਆ ਕੇ ਬਹਿ ਜਾਈਏ।
ਸਹੀ ਗੱਲ ਆ ਫਿਰ।
ਇਹ ਕਿਹੜੇ ਕਿਹੜੇ ਦਿਲ ਕਰਦਾ ਕਮੈਂਟਾਂ ਜ਼ਰੂਰ ਦੱਸੋ ਵੀ ਤੁਹਾਡਾ ਦਿਲ ਕਰਦਾ ਵੀ ਇੱਥੇ ਆ ਕੇ ਸਕੂਨ ਚ ਆ ਕੇ ਬੈਠੀਏ, ਸਕੂਨ ਸ਼ਾਂਤੀ। ਹੁਣ ਤਾਂ ਇਸ ਟਾਈਮ ਨਾ ਹਵਾ ਚੱਲ ਰਹੀ ਚਾਰੇ ਪਾਸੇ, ਪੱਤਿਆਂ ਦੀ ਇੰਨੀ ਪਿਆਰੀ ਆਵਾਜ਼ ਆ ਰਹੀ ਹੈ ਚਾਰੇ ਪਾਸੇ। ਤੁਹਾਨੂੰ ਉੱਪਰ ਕੋਠੇ ਪਰ ਵੀ ਦਿਖਾਊਂਗਾ ਜਾ ਕੇ ਮੈਂ, ਉੱਪਰ ਚੁਆਰੇ ਦੇ ਉੱਪਰ ਉੱਪਰ ਦਾ ਵਿਊ ਵੀ ਦਿਖਾਊਂਗਾ ਮੈਂ। ਤੇ ਇੱਕ ਹੋਰ ਬਾਈ, ਤੁਹਾਡੇ ਬਹੁਤ ਜਿਹੜੀ ਮੈਂ ਕੱਲ੍ਹ ਵਾਲੀ ਵੀਡੀਓ ਪਾਈ ਸੀ, ਤੁਹਾਡੇ ਬਹੁਤ ਭਰਾ ਨੂੰ ਪ੍ਰੇਮ ਦਿੱਤਾ ਤੇ ਉਹਦੇ ਕਰਕੇ ਮੇਰੀ ਐਨਰਜੀ ਲੈਵਲ ਅਲੱਗ ਹੋ ਗਿਆ। ਕੱਲ੍ਹ ਵਾਲੀ ਜਿਹੜੀ ਬਾਤ ਸੀ ਮੈਂ ਥੋੜ੍ਹੀ ਐਡਿਟ ਕਰਕੇ ਬਾਅਦ ਚੱਕੀ ਆ ਮੈਂ। ਅੱਜ ਤਾਂ ਮੇਰੀ ਉਂਝੋ ਐਨਰਜੀ ਆਈ ਹੋਈ ਤੁਹਾਡੇ ਕਮੈਂਟ ਦੇਖ ਕੇ, ਟੈਲੀਫੋਨ ਜਿਹੜੇ ਭਰਾਵਾਂ ਨੇ ਕੀਤੇ ਆ। ਇੱਕ ਹੁਣੀ ਵੀਰ ਦਾ ਮੈਸੇਜ ਆਇਆ, ਕਹਿੰਦਾ ਵੀਰ ਤੇਰੀ ਹੁਣੀ ਵੀਡੀਓ ਦੇਖੀ, ਕਿਹੜੀ ਚੀਜ਼ ਦੀ ਲੋੜ ਆ ਸਾਨੂੰ ਦੱਸ ਦੀ ਯਾਰ, ਕਿੰਨੇ ਪੈਸੇ ਚਾਹੀਦੇ ਸਾਨੂੰ ਦੱਸ ਦੀ। ਮੈਂ ਕਿਹਾ ਨਾ ਵੀਰੇ, ਮੈਨੂੰ ਤੁਹਾਡਾ ਪਿਆਰ ਚਾਹੀਦਾ, ਪੈਸੇ ਰੱਬ ਨੇ ਪਹਿਲਾਂ ਹੀ ਬਹੁਤ ਦੇ ਦਿੱਤੇ।
ਇੰਨੇ ਕੁ ਦੇ ਤੇ ਮੈਂ ਕਦੇ ਸੋਚਿਆ ਵੀ ਨਹੀਂ ਤਾਂ ਹੈਗਾ ਵੀ ਇਹ ਚੀਜ਼ਾਂ ਮੈਨੂੰ ਰੱਬ ਵੱਲ ਤੇ ਮਿਲ ਜਾਣਗੀਆਂ। ਐਡੀ ਵੱਡੀਆਂ ਵੱਡੀਆਂ ਗੱਡੀਆਂ 'ਚ ਬਿਠਾਲ ਤੇ ਵੱਡੇ ਵੱਡੇ ਮੁਲਕਾਂ 'ਚ ਘੁਮਾ ਤਾ, ਕਦੇ ਸੋਚਿਆ ਨਹੀਂ ਤੇ ਵੀ ਇਹ ਚੀਜ਼ਾਂ ਮੇਰੇ ਪੱਲੇ ਪੈ ਜਾਣਗੀਆਂ। ਫਿਰ ਮਹਾਰਾਜ ਦਾ ਹੁਣ ਸ਼ੁਕਰਾਨਾ ਕਰਨ ਜਾਣਾ, ਮੱਸਿਆ ਨੂੰ ਜਾਣਾ ਸੀ, ਸ਼ੁਕਰਾਨਾ ਕਰਨ ਚਲੀ ਜਾ। ਹੁਣ ਡੇਲੀ ਦਾ ਭਾਈ ਰੱਬ ਦਾ ਨਾਮ ਨਹੀਂ ਲਿਆ ਜਾ ਸਕਦਾ ਹੈਗਾ। ਹਾਂ, ਇੱਕ ਚੀਜ਼ ਇਹ ਹੈ, ਜਦੋਂ ਰਾਤ ਨੂੰ ਮੈਂ ਪੈਂਦਾ ਹੁੰਦਾ, ਕੰਨਾਂ 'ਚ ਗੁਰਬਾਣੀ ਲਾ ਲੈਣੀ, ਸੌਂ ਜਾਣਾ। ਮੈਂ ਕਹਿੰਦਾ ਵੀ ਜਦੋਂ ਮੈਂ ਸੌਵਾਂ ਤਾਂ ਗੁਰਬਾਣੀ ਚੱਲਦੀ ਹੋਵੇ, ਜਦੋਂ ਮੈਂ ਉੱਠਾਂ ਤੇ ਗੁਰਬਾਣੀ ਚੱਲਦੀ ਹੋਵੇ। ਕਿ ਦਿਨ 'ਚ ਨਹੀਂ ਆਪਾਂ ਕੰਮਾਂ ਕਾਰਾਂ 'ਚ ਇੰਨੇ ਬਿਜੀ ਹੋ ਜਾਂਦੇ ਆ, ਨਹੀਂ ਟਾਈਮ ਲੱਗ, ਕਈ ਵਾਰ ਰਾਤ ਨੂੰ ਫਿਰ ਅੱਖ ਖੁੱਲ੍ਹਦੀ ਆ, ਉਹ ਚੱਲਦੀ ਹੁੰਦੀ ਹੈ, ਫਿਰ ਕੋਈ ਨਾ ਕੋਈ ਰੱਬ ਦਾ ਨਾਮ ਫਿਰ ਕੰਨਾਂ 'ਚ ਪੈ ਜਾਂਦਾ। ਇਹ ਰੂਟੀਨ ਰੱਖੀ ਹੋਈ ਮੇਰੀ। ਉਹ ਮੈਨੂੰ ਹੁਣ ਜਿਹੜੀ ਉਹ ਗੁਰਬਾਣੀ ਧੁਨਾਂ ਕੀਰਤਨ ਚੱਲਦਾ ਹੁੰਦਾ ਜਾਂ ਕੋਈ ਗੱਲ ਚੱਲਦੀ ਹੁੰਦੀ ਆ ਕੋਈ, ਤੇ ਰਾਤ ਬੈਠਾ ਕਿ ਮੈਂ ਚੀਜ਼ ਇਹ ਸੁਣ, ਇੱਕ ਬਾਬੇ ਦੀ ਗੱਲ ਸੁਣ ਰਿਹਾ ਤਾ ਬੈਠਾ ਮੈਂ, ਤੇ ਕਹਿੰਦਾ ਆਪਾਂ ਨੇ ਨਾ ਹੁਣ ਕਦੇ ਬੋਰ ਹੋਣਾ, ਜਿੱਦਾਂ ਨਾ ਬੋਰ ਹੋ ਜਾਂਦਾ ਬੰਦਾ, ਇਹਦਾ ਕਦੇ ਆਪਾਂ ਨੇ ਅਭਿਆਸ ਨਹੀਂ ਕੀਤਾ ਹੈਗਾ। ਜਿਹਨੇ ਬੈਠ ਕੇ ਕੱਲਮ ਕੱਲਾ ਜਿਹਾ ਬੰਦਾ ਬੈਠਾ ਹੁੰਦਾ, ਬੰਦਾ ਬੋਰ ਜਿਹਾ ਹੋਈ ਜਾਂਦਾ ਵੀ ਹੁਣ ਯਾਰ ਕਿਆ ਬੋਰ ਹੋ ਰਿਹਾ, ਕੋਈ ਫਨ ਜਿਹਾ ਹੈ ਨਹੀਂ। ਇਹ ਵੀ ਕਹਿੰਦਾ ਅਭਿਆਸ ਆਪਾਂ ਨੂੰ ਜ਼ਰੂਰੀ ਚਾਹੀਦਾ ਵੀ ਘੰਟੇ ਦੋ ਘੰਟੇ ਬੈਠ ਕੇ ਨਾ ਸ਼ਾਂਤ ਜਿਹਾ ਬੈਠੀਏ, ਫੋਨ ਸਾਈਡ 'ਪਰ ਰੱਖ ਦਈਏ, ਸਾਰੀਆਂ ਚੀਜ਼ਾਂ ਦੂਰ, ਐਨ ਸ਼ਾਂਤ ਜਿਹੇ ਹੋ ਕੇ ਬੈਠੀਏ। ਕਿ ਹੁਣ ਜਦੋਂ ਬੋਰ ਜਿਹੇ ਹੁੰਦੇ ਪਏ, ਜਦੇ ਇੰਸਟਾਗ੍ਰਾਮ ਖੋਲ੍ਹ ਲੈਂਦੇ, ਫੇਸਬੁੱਕ ਖੋਲ੍ਹ ਲੈਂਦੇ, ਟਰੱਕ ਟਰੱਕ ਉੱਪਰ ਚੱਕ ਆਹ ਰੀਲ ਵਧੀਆ ਉਹ ਚੱਕ ਦਿੰਦੇ, ਦੂਜੀ ਰੀਲ ਵਧੀਆ ਉਹ ਚੱਕ ਦਿੰਦੇ, ਆਹ ਵਧੀਆ, ਆਹ ਦੇਖਿਆ, ਆਹ ਹਾ ਨਜ਼ਾਰਾ ਆ ਗਿਆ, ਐਂਟਰਟੇਨ ਹੋਈ ਜਾਂਦੇ ਆਪਾਂ। ਥੋੜ੍ਹਾ ਬੋਰ ਹੋਣ ਦਾ ਵੀ ਨਾ, ਵੀ ਜਿੱਦਾਂ ਇਕੱਲੇ ਜਿਹੇ ਬੈਠ ਕੇ ਵੀ ਕਹਿੰਦਾ ਮੈਂ ਹੁਣ ਮੈਂ ਬੋਰ ਹੋ ਰਿਹਾ ਯਾਰ, ਕੁਛ ਫਨ ਜਿਹਾ ਨਹੀਂ ਹੈਗਾ, ਇਹਦਾ ਵੀ ਅਭਿਆਸ ਕਰ ਲਿਆ ਕਰੋ ਵੀ ਦੋ ਘੰਟੇ ਤਿੰਨ ਘੰਟੇ ਸਾਰੇ ਚੀਜ਼ਾਂ ਛੱਡ ਕੇ ਬਸ ਅਭਿਆਸ ਕਰੋ ਦੋ ਦੋ ਤਿੰਨ ਤਿੰਨ ਘੰਟੇ ਬੈਠ ਕੇ ਨਾ। ਜਿੱਦਾਂ ਇੱਥੇ ਮੈਂ ਆ ਜਾਂਦਾ ਕਈ ਵਾਰ ਮੋਟਰ ਬੈਠ ਕੇ ਫੋਨ ਸਾਈਡ 'ਪਰ ਰੱਖ ਦਈਦਾ, ਆਰਾਮ ਨਾਲ ਆ ਕੇ ਬਹਿ ਜੀਦਾ ਇੱਥੇ, ਸਭ ਕਿਸੇ ਨਾਲ ਕੋਈ ਗੱਲ ਨਹੀਂ, ਜਿਹਦਾ ਮਰਜ਼ੀ ਫੋਨ ਆਈ ਜਾਵੇ, ਤੇ ਸ਼ਾਂਤ ਹੋ ਜਾਣਾ ਐਨ ਪੂਰਾ ਬਸ। ਇਹ ਵੀ ਯਾਰ ਚੰਗੀ ਲੱਗੀ ਗੱਲ ਵੀ ਇਹ ਵੀ ਚੀਜ਼ ਹੈ ਯਾਰ। ਆਪਾਂ ਤਾਂ ਹੁਣ ਜਦੇ ਫੋਨ ਐਂਟਰਟੇਨਮੈਂਟ ਚੌਵੀ ਘੰਟੇ ਆਹ ਚੀਜ਼ਾਂ ਚੱਲੀ ਜਾਂਦੀਆਂ। ਤੇ ਹੁਣ ਤੁਹਾਨੂੰ ਉੱਪਰੋਂ ਵਿਊ ਦਿਖਾਈਏ ਫਿਰ ਦੁਬਾਰੇ। ਅੱਜ ਤਾਂ ਹਵਾ ਚੱਲ ਰਹੀ ਚਾਰੇ ਪਾਸੇ ਆਹ, ਤੇ ਆਹ ਤੁਹਾਨੂੰ ਦਿਖਾਉਂਦਾ ਹੁਣ ਉੱਪਰ ਜਾ ਕੇ ਫਿਰ। ਇੱਦਾਂ ਕਮੈਂਟ ਆਇਆ ਤਾਂ ਕਹਿੰਦਾ ਉੱਪਰ ਦੇ ਬਾਈ ਜ਼ਰੂਰ ਇੱਕ ਵਾਰ ਜ਼ਰੂਰ ਉੱਪਰ ਦੇ ਕੋਠੇ 'ਤੇ ਚੜ੍ਹ ਕੇ ਵਿਊ ਦਿਖਾ ਦੇ ਕਰ, ਜਿਹੜਾ ਆਹ ਵਿਊ ਦਿਖਦਾ ਮੋਟਰ ਦਾ ਤੇਰੀ ਦਾ। ਬਾਈ ਖੁੱਲ੍ਹੀ ਛੁੱਟੀ ਹੈ, ਜਿਹੜਾ ਕੋਈ ਬੰਦਾ ਆਉਣਾ ਚਾਹੁੰਦਾ ਇੱਥੇ ਮੋਟਰ ਪਰ ਆ ਕੇ ਆਪਣਾ ਬੈਠਣਾ ਚਾਹੁੰਦਾ, ਸ਼ਾਂਤੀ ਇੱਥੇ ਲੈਣਾ ਚਾਹੁੰਦਾ ਆ ਕੇ, ਆਹ ਹਰਿਆਈ ਦੇਖਣਾ ਚਾਹੁੰਦਾ ਇੱਥੇ, ਆਹ ਜਦੋਂ ਮਰਜ਼ੀ ਆ ਜਾਓ ਬਾਈ। ਹੁਣ ਤਾਂ ਚਾਰੇ ਪਾਸੇ ਹਰਿਆਈ, ਅੱਜ ਤਾਂ ਪੱਤਿਆਂ ਦੀ ਆਵਾਜ਼ ਇੰਨੀ ਪਿਆਰੀ ਆ ਰਹੀ ਆ ਕਿ ਉਹਦੇ ਪਰ ਵੀ ਆਪਣੇ ਮੈਕ ਪਰ ਵੀ ਹਵਾ ਜੀ ਵੱਜਦੀ ਹੋਣੀ ਇਹਦੇ ਪਰ ਫਰ ਫਰ ਦੀ। ਹੁਣ ਇੱਧਰ ਸਾਈਡ ਜਿਹਨੂੰ ਹੋ ਜਾਣਾ ਮੈਂ ਤੇ ਇੱਥੋਂ ਦਿਖਾਉਂਦਾ ਹੁਣ ਤੁਹਾਨੂੰ ਮੈਂ। ਆਹ ਦੇਖੋ ਇੱਥੇ ਤੇ ਪੂਰੇ ਚਾਰੇ ਸਾਈਡ ਵਿਊ ਦੇਖੋ, ਹੌਲੀ ਹੌਲੀ ਮੈਂ ਤਿੰਨ ਸੌ ਸੱਠ ਵਿਊ ਦਿਖਾਉਂਦਾ ਤੁਹਾਨੂੰ ਮੈਂ। ਦੇਖੋ ਕਿੰਨੀ ਚਾਰੇ ਪਾਸੇ ਹਰਿਆ ਭਰਿਆ ਹੈ ਚੀਜ਼ ਬਣੀ ਹੋਈ ਚਾਰੇ ਪਾਸੇ।
ਦੇਖੋ ਕਿੰਨਾ ਵਧੀਆ। ਜਦੋਂ ਉਹ ਸਾਹਮਣੇ ਤੇ ਨਾ, ਉਹ ਉੱਥੇ ਸਾਹਮਣੇ ਖੜ ਕੇ ਨਾ ਆਪਾਂ ਉੱਥੇ ਤੇ ਖੜ ਕੇ ਐ ਸਾਹਮਣੇ ਮੋਟਰ ਦੇਖਦੇ ਆਂ। ਆਹ ਵਿਊ ਮੋਟਰ ਦਾ ਪਿਛਲੇ ਪਾਸੇ ਦਾ, ਵਿੱਚ ਪੀਲੀ ਮੋਟਰ, ਪੀਲੇ ਤੇ ਹਰੇ ਦਾ ਕੰਬੀਨੇਸ਼ਨ ਇੰਨਾ ਪਿਆਰਾ ਲੱਗਦਾ, ਬਹੁਤ ਸੋਹਣਾ ਵਿਊ ਲੱਗਦਾ ਉੱਧਰ ਦੂਰ ਤੇ। ਇਹ ਜਾਂ ਕਿਤੇ ਉਹ ਉੱਥੇ ਮੋਟਰ ਦੂਰ ਤੇ ਦੇਖਦੇ ਨਾ ਉਚਾਈ ਤੇ, ਆਹ ਵੀ ਤੁਹਾਨੂੰ ਦੇਖਦੇ ਝੌਂਪੜੀ ਟਾਈਪ ਬਣੀ ਹੋਈ, ਇਹਦੇ ਉੱਪਰ ਰੈੱਡ ਕਲਰ ਹੋਇਆ ਹੋਇਆ, ਰੈੱਡ, ਪੀਲਾ, ਹਰਾ, ਬਹੁਤ ਵਧੀਆ ਕੰਬੀਨੇਸ਼ਨ ਲੱਗਦਾ ਇਹਦਾ। ਕਦੇ ਆ ਕੇ ਦੇਖੋ ਜੇ ਕਦੇ ਆਇਆ ਤੁਹਾਡੇ ਤੇ ਕਦੇ ਚੱਕਰ ਲੱਗਿਆ, ਪਰ ਆਇਓ ਇਹਨਾਂ ਦਿਨਾਂ ਵਿੱਚ ਜਦੋਂ ਹੁਣ ਐਨ ਪੂਰਾ ਹਰਿਆ ਭਰਿਆ ਨਾ, ਫਿਰ ਇਹ ਵਧੀਆ ਲੱਗਦਾ ਵੀ ਹੁਣ ਗਾਹਾਂ ਫਿਰ ਹੌਲੀ ਹੌਲੀ ਫਿਰ ਪੱਤ ਝੜ ਉੱਥੋਂ ਜੀ ਟੁੱਟ ਗਿਆ ਮੇਰਾ ਬੂਟਾ ਯਾਰ, ਟੁੱਟ ਕੇ ਗਿਰਿਆ ਬੂਟਾ ਯਾਰ ਉੱਪਰ ਤੇ, ਉਹ ਗਿਰ ਗਿਆ ਵਿੱਚ ਯਾਰ। ਹਾਲੇ ਮੈਂ ਸੋਚਦਾ ਵੀ ਜਿ- ਜਿੱਦਾਂ ਹਵਾ ਚੱਲਦੀ ਹੈ ਨਾ, ਵੀ ਕੋਈ ਨਾ ਕੋਈ ਟੁੱਟ ਕੇ ਗਿਰੂਗਾ। ਇਹ ਤਾਂ ਲਾਈਵ ਕੈਮਰੇ 'ਚ ਕੈਚ ਹੋ ਗਈ ਚੀਜ਼ ਇਹ। ਇਹ ਕਿੰਨੀ ਹਵਾ ਚੱਲਦੀ ਆ। ਮੈਂ ਸੋਚਦਾ ਥੱਲੇ ਤੇ ਨਹੀਂ ਹਿੱਲ ਰਹੇ, ਉੱਪਰ ਤੇ ਬਹੁਤ ਹਿੱਲ ਰਹੇ ਆ। ਇਹ ਪਹਿਲੇ ਵੀ ਇੱਕ ਦੋ ਕੁ ਵਿੱਚ ਟੁੱਟੇ ਹੋਏ ਆ, ਪਰ ਉਹ ਫਿਰ ਵੀ ਉੱਪਰ ਨੂੰ ਗਰੋਥ ਹੋਈ ਜਾਂਦੀ ਬੂਟੇ ਦੀ, ਵਧੀ ਜਾਂਦੇ ਥੱਲੇ ਤੇ। ਵਿੱਚ ਤੇ ਪਹਿਲੇ ਵੀ ਟੁੱਟੇ ਹੋਏ ਆ। ਥੱਲੇ ਜਾ ਕੇ ਦੇਖਦੇ ਆ ਇਹ ਚੀਜ਼। ਕਈ ਵਾਰ ਨਾ ਕੈਮਰੇ ਦੇ ਵਿੱਚ ਇਦਾਂ ਚੀਜ਼ਾਂ ਜਦੋਂ ਵੀਡੀਓ ਬਣਦੀ ਹੁੰਦੀ ਕੈਚ ਹੋ ਜਾਂਦੀ ਆ। ਹਵਾ ਚੱਲਦੀ ਬਹੁਤ ਤੇਜ਼। ਆਹ ਦੇਖੋ ਇਹ ਸਾਈਡ ਤੇ। ਹੁਣ ਤਾਂ ਫਿਰ ਆਹ ਜਿਹੜੇ ਬੂਟੇ ਹੋਰ ਵੱਡੇ ਹੋਏ ਆ ਹੁਣ ਇਹ, ਫਿਰ ਇੱਥੇ ਸਾਹਮਣੇ ਮੋਟਰ ਲੁਕ ਜਾਣੀ ਫਿਰ ਆਪਣੀ। ਮੈਂ ਤਾਂ ਇੱਥੇ ਪਹਿਲਾਂ ਨਾ ਮੈਂ ਇੱਥੇ ਜਿਹੜੇ ਸਾਹਮਣੇ ਬੂਟੇ ਲਾਉਂਦਾ ਨਹੀਂ ਹੈਗਾ, ਮੈਂ ਸੋਚਦਾ ਸਾਹਮਣੇ ਜਿਹੜਾ ਮੋਟਰ ਦਾ ਵਿਊ ਹੈ ਮੇਰਾ ਢਕਿਆ ਜਾਣਾ, ਇਹ ਹੁਣ ਢੱਕ ਗਿਆ, ਇਹ ਲੁੱਕ ਗਈ ਮੋਟਰ ਮੇਰੀ ਆ ਨਾ। ਨਹੀਂ ਸਾਹਮਣੇ ਤੇ ਨਾ ਜਿਹੜਾ ਉਹ ਉੱਥੇ ਤੇ ਆਪਾਂ ਖੜ ਕੇ ਦੇਖਦੇ ਤੇ ਇਹ ਸਾਈਡ ਹਰਿਆਈ, ਇਹ ਸਾਈਡ ਹਰਿਆਈ, ਤੇ ਸਾਹਮਣੇ ਜਿਹੜੀ ਮੋਟਰ ਦਾ ਵਿਊ ਹੋਏ ਹੋਏ ਔਸਮ। ਤੇ ਹੁਣ ਥੱਲੇ ਚੱਲਦੇ ਆਂ। ਆਹ ਤਾਂ ਹਵਾ ਨੇ ਦਮ ਤੋੜਿਆ ਹੋਇਆ, ਕੋਈ ਨਹੀਂ ਭਾਈ, ਬਹੁਤ ਵਧੀਆ। ਜਦੋਂ ਰੱਬ ਦਾ ਏਸੀ ਚੱਲਦਾ ਨਾ ਤਾਂ ਸਾਰੇ ਏਸੀ ਬੰਦ ਕਰਾਤੇ ਨਾ ਬੰਦ ਏਸੀ। ਇਹ ਰੱਬ ਦਾ ਏਸੀ ਚੱਲਿਆ ਠੰਡਾ, ਜਿਹੜਾ ਏਸੀ 'ਚ ਬੈਠੇ ਨਾ ਠੰਡੀ ਠੰਡੀ ਆ ਉਹ ਲੱਗਦੀ ਹੁੰਦੀ ਹਵਾ ਏਸੀ ਦੀ, ਉੱਦਾਂ ਰੱਬ ਦਾ ਜਦੋਂ ਏਸੀ ਚੱਲਦਾ ਤੇ ਵੱਡੇ ਵੱਡੇ ਏਸੀ ਬੰਦ ਹੋ ਜਾਂਦੇ। ਗੁੱਜਰ ਬਈ ਕਿੱਧਰ ਲੰਘ ਗਿਆ? ਅੰਦਰ ਲੰਘ ਗਿਆ। ਬਾਦਸ਼ਾਹ ਬੰਦਾ ਐਨ ਗੱਭੇ ਬੈਠਦਾ। ਉਹ ਗੱਭੇ ਬੈਠ ਝਾੜੂ ਲਾਉਣ ਲੱਗਿਆ, ਲਾ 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 ਲਾ। ਗੁੱਜਰ ਬਾਈ ਅੰਦਰ ਝਾੜੂ ਲਾਉਣ ਲੱਗਿਆ। ਅੰਦਰ ਤੇ ਮੋਟਰ ਵੀ ਦਿਖਾਈ ਤੁਹਾਨੂੰ। ਮਿੱਟੀ ਇੰਨੀ ਆ ਗਈ ਅੰਦਰ।
ਫਿਰ ਮਿੱਟੀ ਪੈਰਾਂ ਨਾਲ ਆਈ ਜਾਂਦੀ ਹੈ ਨਾ।
ਹਾਂ, ਇੱਧਰ ਗੱਦਾ ਲਾਤਾ, ਸਾਹਮਣੇ ਬੈਠਣ ਨੂੰ ਬਣਾਤਾ ਹੈ ਨਾ।
ਤੁਹਾਡੇ ਜਿਹੜੇ mahal vlog ਤੇ mahal vlog ਤੇ ਜਾਨ ਮਾਲ ਵੀਡੀਓ ਪਰ ਤੁਸੀਂ ਬਲੌਗ ਦੇਖਦੇ ਆ, ਤੇ ਬਹੁਤ ਬੰਦੇ ਮੈਨੂੰ ਕਹਿੰਦੇ ਵੀ ਤੂੰ ਵੀਰੇ ਮੋਟਰ ਪਰ ਆ ਜਾਂਦਾ, ਮੋਟਰ ਪਰ ਸ਼ਿਫਟ ਹੋ ਜਾਂਦਾ। ਉਹ ਕੱਲ੍ਹ ਵਾਲੀ ਵੀਡੀਓ 'ਚ ਗੱਲ ਕਰੂੰਗਾ ਵੀ ਕਿਆ ਗੱਲਾਂ ਹੁੰਦੀਆਂ, ਵੀ ਕਾਹ ਤੇ ਇੱਥੇ ਵੀ ਨਹੀਂ। ਗੁੱਜਰ ਬਈ ਆ ਦੇਖ ਇੱਧਰ ਨੁਕਸਾਨ ਹੋਇਆ, ਆ ਦਿਖਾਵਾਂ ਤੈਨੂੰ ਮੈਂ, ਆ ਜਾ। ਘੱਟੋ ਘੱਟ ਤਿੰਨ ਚਾਰ ਹਜ਼ਾਰ ਦਾ ਨੁਕਸਾਨ ਹੋ ਗਿਆ, ਆ ਜਾ। ਤੇਰੇ ਵੀ ਬੂਟੇ ਢਾਤੇ ਨੇ, ਇਹ ਤਾਂ ਦੋ ਤੋੜ ਕੇ ਲਿਆਇਆ ਨਾਲ, ਦੋ ਬੂਟੇ ਤੋੜ ਕੇ ਲਿਆ, ਇੱਕੇ ਤੋੜ ਕੇ ਲਿਆਇਆ। ਆਇਆ ਦੇਖ ਲੈ, ਆ ਜਾ ਆ ਜਾ ਆ ਜਾ, ਦਿਖਾਵਾਂ ਤੈਨੂੰ।
ਓਏ ਹੋਏ, ਇਹ ਤਾਂ ਸਾਡੀ ਭਿੰਡੀ ਤੋੜਦੀ।
ਭਿੰਡੀ ਤੋੜਤੀ ਤੇਰੀ। ਇਹਦੇ ਵਿੱਚ ਨਾ ਘੁਣੇ ਦੇ ਜਿੱਦਾਂ ਘੁਣਾ ਜਿਹਾ ਲੱਗ ਜਾਂਦਾ ਨਾ ਵਿੱਚ ਤੇ, ਆਹ
ਟੁੱਟ ਫੜ ਗਿਆ ਇਹ।
ਆ ਵਿੱਚ ਵਿੱਚ ਤੇ ਘੁਣਾ ਜਿਹਾ ਵਾਲਾ ਵਿੱਚ ਹੋ ਜਾਂਦਾ ਕੰਮ ਜਿਹਾ, ਪਿੱਛੇ ਨੂੰ ਖਿੱਚ ਦਿੰਦਾ ਮੈਂ ਇਹਨੂੰ, ਕਾਬੂ ਕਰ ਲਈ ਫਿਰ।
ਪਿੱਛੇ ਨੂੰ ਦੇਖੋ।
ਹੈਂ ਬਾਈ,
ਕਰਦਾ ਮੈਂ ਪਹਾੜੀ ਚ ਬਿੰਡਾ ਪਾ ਲਿਆ ਮੈਂ। ਹੌਲੀ ਹੌਲੀ ਹੌਲੀ।
ਕਿੰਨੇ ਬੂਟੇ ਪਿੰਡਾਂ ਦੇ ਭਿੰਡੀਆਂ ਦੇ ਖਰਾਬ ਕਰੇ ਨੇ, ਹੋ ਜਾਣੇ ਤਾਂ ਸਿੱਧੇ। ਮਿੱਟੀ ਲਾ ਦੀ ਆਲੇ ਦੁਆਲੇ ਬਾਈ, ਤੂੰ ਗੌਰ ਕਰੀ ਕਿ ਹੋਰ ਨਾ ਟੁੱਟ ਕੇ ਉੱਪਰ ਤੇ ਗਿਰ ਜਾਵੇ। ਹਾਂ
ਜੇ ਉੱਪਰ ਬੂਟੇ ਦੇ ਲਿਆ ਕੇ ਮਰਨਾ ਤਾਂ ਬੂਟੇ ਦੇ ਨਹੀਂ ਮਰਨਾ।
ਲੈ, ਜ਼ਰੂਰੀ ਮੰਨਣਾ ਤੂੰ ਅੰਦਰ ਬੈਠ।
ਨਹੀਂ ਨਹੀਂ, ਇਹ ਹੁਣ ਕੁਦਰਤੀ ਲਿਖਿਆ ਹੋਇਆ।
ਹੈਂ ਨਾ ਕੁਦਰਤੀ ਲਿਖਿਆ ਬੂਟੇ ਚੱਲ ਭਾਈ। ਹਾਂ ਇਹ ਹੋ ਜਾਂਦਾ।
ਇਹ ਹੁੰਦਾ ਹੁੰਦਾ ਕਦੇ ਨਹੀਂ। ਹੁਣ ਸਾਨੂੰ ਕੀ ਪਤਾ ਸਾਡੀ ਮੌਤ ਕਿੱਥੇ ਲਿਖੀ ਹੋਈ ਹੈ।
ਹਾਂ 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 ਇਹ ਤਾਂ ਹੈ, ਇਹ ਤਾਂ ਇੱਕ ਬਹਾਨਾ ਬਣਨਾ ਫਿਰ ਸਾਹ ਨਿਕਲ ਗਏ।
ਹੁਣ ਮੈਂ ਉਰੇ ਆ ਖਾਲੀ ਕੱਢ ਕੇ
ਦੇਖ ਲੈ ਯਾਰ ਕਿਆ ਚੀਜ਼ ਬਣਾਈ ਹੈ ਰੱਬ ਨੇ ਬੋਡੀ ਇਹ। ਹੁਣ ਦੇਖ ਕਿੰਨਾ ਸਰਕਲ ਚੱਲਦਾ ਖੂਨ ਦੇ ਅੰਦਰ, ਸਾਹ ਆ ਰਿਹਾ ਸਾਹ ਜਾ ਰਿਹਾ। ਜਦੋਂ ਸਾਹ ਬੰਦ ਹੋਣੇ ਆ, ਧੜਕਣ ਬੰਦ ਹੋਣੀ ਆ, ਸਰੀਰ ਠੰਡਾ ਪੈ ਜਾਣਾ ਹੈ ਨਾ। ਦੇਖ ਲੈ ਕਿਆ ਚੀਜ਼ ਹੈ, ਹੁਣ ਸਰਕਲ ਚੱਲ ਰਿਹਾ ਖੂਨ ਦੇ ਅੰਦਰ, ਬੋਡੀ ਸਾਹ ਆ ਰਿਹਾ ਸਾਹ ਜਾ ਰਿਹਾ। ਕਦੇ ਉਹ ਨਾੜ ਬਲੌਕ ਹੋ ਗਏ, ਹਾਰਟ ਬੰਦ ਹੋ ਜਾਣਾ, ਦੌਰਾ ਪੈਣਾ, ਅੱਛਾ ਕਹਾਣੀ ਖਤਮ, ਟਾਟਾ ਬਾਏ ਬਾਏ। ਉਹ ਆ ਕਦੀ ਬੇਲ ਆ ਬਾਈ? ਹੈਂ
ਕੀ ਹੈ ਕੀ ਆ
ਇਹ ਇਦਾਂ ਕਦੇ ਹੋਈ ਇਹ?
ਇਹ ਦੋ ਕੀ ਆ ਗੋਲ ਜਿਹੜੀ ਤਾਂ ਇੱਥੇ ਦਿੱਤੀ ਸੀ।
ਅੱਛਾ ਇਹ ਤਾਂ ਹੋਰੇ ਨਸਲ ਆ ਸਾਲੀ। ਲੱਗਿਆ ਵੈਸੇ ਕਿ ਇੱਕ ਆਹ ਕੀ ਆ ਲੱਗੀ ਹੋਈ ਆ, ਦਿਖਾਈ ਕਿ ਉਹ ਉੱਪਰ ਤੇ ਉਹ ਵਧੀ ਹੋਈ ਆ ਕੀ ਆ। ਇਹਨਾਂ ਦੇ ਨਾਲ ਜਾ ਕੇ ਕੀ ਆ ਲੱਗਿਆ ਤਿੰਨ ਚਾਰ ਮੀਂਹ ਪੈਣ ਤੋਂ ਬਾਅਦ, ਜਦੋਂ ਮੀਂਹ ਨਹੀਂ ਨਾ ਪਏ ਹੈਗੇ, ਬਿਮਾਰੀ ਬਹੁਤ ਲੱਗਦੀ ਤੇ ਇਹਨੂੰ। ਭਿੰਡੀ ਵੀ ਮੈਂ ਉਹਦੇ ਬਾਅਦ ਹੀ ਲੱਗੀ ਗਿਆ ਬਾਈ, ਮੀਂਹ ਤੇ ਬਾਅਦ। ਨਾ ਬਈ ਠੋਕਤਾ
ਠੋਕੂਗਾ, ਮਿੱਟੀ ਵੀ ਲਾਉਂਗਾ,
ਠੋਕਤਾ ਠੋਕਤਾ, ਇੱਥੇ ਤੇ ਦਿਖਾਉਂਦਾ ਬਾਈ, ਠੋਕਤਾ ਬਾਈ ਨੇ ਮਿੱਟੀ ਠੋਕਤੀ ਆਲੇ ਦੁਆਲੇ।
ਠੋਕੂਗਾ। ਇੰਨੇ ਤਾਂ ਇੰਨੇ ਤਾਂ ਖੜੀਆਂ ਕਰਦਾ ਨਾ।
ਹੂੰ ਹਲਾ ਬਾਈ ਨੇ ਠੋਕਤਾ।
ਉਹ ਲੱਗਦੀ ਮਿੱਟੀ ਠੋਕ ਰਿਹਾ, ਠੁੱਕ ਠੁੱਕ ਉਹ ਹੋ ਰਿਹਾ।
ਖੜੀ ਕਰਨੀ।
ਮੈਂ ਨਾ ਅੱਜ ਅੱਜ ਕੱਲ੍ਹ ਵੀਡੀਓ ਬਣਾਈ ਤੀ ਮੇਰੇ ਨਾ ਉਹਦੇ ਆਪਣੇ ਜਿਹੜੀ ਘਰ ਦੇ ਬਾਹਰ ਇੱਕ ਅਮਰੂਦ ਆ, ਅਮਰੂਦ ਪਰ ਨਾ ਘੁੱਗੀ ਨੇ ਆਲ੍ਹਣਾ ਪਾਇਆ ਹੋਇਆ ਤੇ ਇੱਕ ਅੰਦਰ ਪੱਖਾ ਲੱਗਾ, ਉਹਦੇ ਪਰ ਆਲ੍ਹਣਾ ਪਾਇਆ ਘੁੱਗੀ ਨੇ, ਬੱਚੇ ਦਿੱਤੇ ਹੋਏ ਆ। ਤੇ ਵੀਰ ਨੇ ਮੈਨੂੰ ਫੋਨ ਕੀਤਾ ਬਾਹਰੋਂ, ਉਹਨੇ ਵੀਡੀਓ ਦੇਖੀ, ਕਹਿੰਦਾ ਵੀਰੇ ਰੋਕ ਨਹੀਂ, ਕਹਿੰਦਾ ਉਹਨਾਂ ਟਾਈਮ ਜਦ ਤੱਕ ਕਹਿੰਦਾ ਨੇ ਬੱਚੇ ਵਿੱਚ ਤੇ ਉੱਡਦੇ ਨਹੀਂ ਹੈਗੇ। ਮੈਂ ਕਿਹਾ ਵੀਡੀਓ 'ਚ ਮੈਂ ਗੱਲ ਕਹਿ ਤੀ ਇਹ ਵੀ ਮੈਂ ਕਿਸੇ ਦਾ ਘਰ ਢਾਹ ਕੇ ਆਪਣਾ ਘਰ ਬਣਾਵਾਂ ਮੈਨੂੰ ਮਨਜ਼ੂਰ ਨਹੀਂ ਹੈ। ਮੈਂ ਉਹਨਾਂ ਟਾਈਮ ਉੱਥੇ ਉੱਥੇ ਉਹ ਜਗ੍ਹਾ ਰੋਕ ਕੇ ਰੱਖੂੰਗਾ ਮੈਂ, ਪਹਿਲਾਂ ਇਹ ਬੱਚੇ ਉੱਡਣਗੇ ਤੇ ਫਿਰ ਆਪਾਂ ਜਾਵਾਂਗੇ। ਇਹ ਬਹੁਤ ਵੱਡੀ ਗੱਲ ਹੁੰਦੀ ਹੈ, ਕੋਈ ਕਿਸੇ ਦੇ ਘਰ ਦੇ ਵਿੱਚ ਨਾ ਕਿਸੇ ਘੁੱਗੀ ਨੇ ਜਾਂ ਹੋਰ ਕਿਸੇ ਪੰਛੀ ਨੇ ਆ ਕੇ ਬੱਚੇ ਦੇਣੇ, ਤੇ ਇੱਥੇ ਵੀ ਇੱਕ ਦੋ ਆਲ੍ਹਣੇ ਪਾਏ ਹੋਏ ਤੇ ਬਹੁਤ ਵੱਡੀ ਗੱਲ ਹੁੰਦੀ ਹੈ। ਉਹ ਘਰ ਦੇ ਵਿੱਚ ਸ਼ਾਂਤੀ, ਪਿਆਰ, ਪੈਸੇ ਦੀ ਬਰਕਤ ਰਹਿੰਦੀ ਹੈ। ਅਜਮਾ ਕੇ ਦੇਖੋ ਚੀਜ਼ਾਂ, ਇਹ ਇਹ ਚੀਜ਼ਾਂ ਵੀ ਸਾਡੇ ਹਿੱਸੇ ਆਈਆਂ ਹੋਈਆਂ ਬਾਈ। ਇਹ ਪਿਆਰ ਸਤਿਕਾਰ ਮੈਂ ਕਹੀ ਬਸ ਉਹ ਤੁਹਾਨੂੰ ਦੱਸਿਆ ਪਹਿਲਾਂ ਗੱਲਾਂ ਵੀ ਇੰਨੀਆਂ ਚੀਜ਼ਾਂ ਜਿਹੜੀਆਂ ਮੈਨੂੰ ਮਿਲੀਆਂ। ਦੋ ਘੁੱਗੀਆਂ ਨੇ ਮੇ- ਮੇਰੇ ਘਰ ਦੇ ਵਿੱਚ ਦੋ ਘਰ ਹੋਰ ਬਣੇ ਹੋਏ ਆ। ਤੇ ਕਿੱਦਾਂ ਉਹਨੂੰ ਤੀਲਾ ਤੀਲਾ ਇਕੱਠਾ ਕਰਕੇ ਲਿਆ ਕੇ ਰੱਖਿਆ ਹੋਣਾ, ਘਰ ਪਰੋਇਆ ਹੋਣਾ, ਫਿਰ ਵਿੱਚ ਬੈਠੀ ਉਹ ਮੀਂਹ ਪੈ ਰਿਹਾ ਐ ਫਰਾਂ ਦੇ ਨਾਲ ਆਪਣੇ ਬੱਚੇ ਲੁਕੋਏ, ਪਤਾ ਨਹੀਂ ਹੁਣ ਮੈਂ ਤਾਂ ਦੇਖੇ ਨੇ ਉਹਦੇ ਵਿੱਚ ਬੱਚੇ ਆ ਕਿਆ ਹੈ। ਉਹ ਬੈਠੀ ਨਾ ਮੀਂਹ ਪੈ ਰਿਹਾ ਉੱਪਰ ਤੇ ਉੱਪਰ ਐਂ ਬੈਠੀ ਟੋਨ ਗਰਦਨ ਥੱਲੇ ਨੂੰ ਕਰੀ। ਮੈਂ ਕੋਲ ਵੀ ਜਾਂਦਾ ਪਰ ਉੱਡਦੀ ਨਹੀਂ ਤੀ ਹੈਗੀ। ਮੈਂ ਕੋਲ ਵੀ ਸ਼ਾਇਦ ਉੱਡੂਗੀ ਨਾ, ਮੈਂ ਕੋਲ ਮੈਂ ਦੂਰੇ ਰਿਹਾ, ਫਿਰ ਮੈਂ ਕਿਹਾ ਇੱਕ ਵਾਰੀ ਕੋਲ ਮੈਂ ਦੇਖਾਂ, ਪਰ ਉੱਡੀ ਨਹੀਂ ਹੈਗੀ, ਉੱਪਰੇ ਬੈਠੀ ਰਹੀ ਉਹ। ਯਾਰ ਕਿਆ ਕੁਦਰਤ ਰੱਬ ਦੀ। ਗੁੱਜਰ ਬਾਈ ਨੇ ਪੁੱਛ ਲਿਆ ਇੱਕ ਚੀਜ਼ ਹੈ। ਗੁੱਜਰ ਬਾਈ, ਕਦੇ ਚੀਜ਼ ਦੇਖੀ ਹੈ ਤੈਂ?
ਹਾਂਜੀ। ਕੋਈ।
ਕਿਸੇ ਜਾਨਵਰ ਨੇ ਅੰਡੇ ਦਿੱਤੇ,
ਹਾਂਜੀ।
ਅੰਡੇ ਚਾਰ ਦੇ ਦਿੱਤੇ ਉਹਨੇ, ਚਾਰ ਬੱਚੇ ਨਿਕਲੇ। ਕਦੇ ਉਹ ਬੱਚੇ ਨਾਲ ਉੱਡਦੇ ਦੇਖੇ ਚਾਰ ਪਿੱਛੇ ਪਿੱਛੇ?
ਤੁਰਦੇ ਦੇਖੇ ਆ,
ਤੁਰਦੇ ਨਹੀਂ ਦੇਖੇ, ਉੱਡਦੇ ਦੇਖੇ ਕਦੇ?
ਤੁਰਦੇ ਨੀ।
ਉਹ ਆਪਣੀ ਜਗ੍ਹਾ, ਉਹ ਆਪਣੀ ਜਗ੍ਹਾ।
ਉਹ ਤਾਂ ਆਏ ਉਹ ਫਿਰ।
ਪਹਿਲਾਂ ਉਹ ਦੇਰਾ ਉਹਨਾਂ ਵਾਸਤੇ ਆਲ੍ਹਣਾ ਬਣਾਇਆ ਉਹਨੇ, ਠੀਕ ਹੈ, ਬੱਚੇ ਪੈਦਾ ਕਰੇ, ਨਿੱਘ ਦੇ ਕੇ ਵਿੱਚ ਤੇ ਬੱਚੇ ਨਿਕਲੇ। ਜਦ ਉਹ ਉੜਨੇ ਜੋਗੇ ਹੋ ਗਏ, ਉਹ ਉਡਾਰੀ ਮਾਰ ਕੇ ਆਪਣੇ ਘਰਾਂ, ਇਹ ਉਡਾਰੀ ਮਾਰ ਕੇ ਆਪਣੇ ਘਰਾਂ।
ਆਏ ਉਹ ਫਿਰ।
ਹਾਂ, ਇਹ ਦੇਖ ਲੈ ਕਿਆ ਕੁਦਰਤ ਰੱਬ ਦੀ। ਇਹ ਅਸੀਂ ਨਹੀਂ ਦੇਖੇ ਕਦੇ ਵੀ ਉਹ ਪੰਛੀ ਉੱਡਿਆ ਜਾ ਰਿਹਾ, ਉਹਦੇ ਪਿੱਛੇ ਉਹਦੇ ਬੱਚੇ ਉੱਡਦੇ ਜਾ ਰਹੇ ਆ। ਮੰਮਾ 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 ਖਾਣਾ ਦੋ, ਖਾਣਾ ਦੋ, ਮੰਮਾ ਮੰਮਾ ਮੰਮਾ।
ਖਾਣਾ ਫੇਰ ਵੀ ਦਿੰਦੀ ਆ ਉਹ।
ਹਾਂ, ਨਹੀਂ ਖਾਣਾ ਉਹ ਲਾ ਕੇ ਕਿਤੇ ਸੁੰਡੀ ਲੱਭਣੀ ਹੈ, ਠੀਕ ਹੈ, ਫਿਰ ਚੋਗਾ ਉਹਨਾਂ ਦੇ ਮੂੰਹ ਦੇ ਵਿੱਚ ਪਾਉਣਾ।
ਹੂੰ।
ਇੱਕ ਬਾਬੇ ਨੇ ਗੱਲ ਸੁਣਾਈ, ਕਹਿੰਦੀ ਖਾਂਦੀ ਉਹ ਕਿਤੇ ਹੁੰਦੀ ਆ, ਨਿਗਾਹ ਸੁਣਨ ਉੱਥੇ ਆਉਂਦਾ ਹੁੰਦਾ। ਟੈਲੀਪੈਥੀ ਕਹਿੰਦੇ ਜਿਹਨੂੰ, ਇਹ ਬਾਈ ਹੁੰਦੀਆਂ ਪਤਾ ਨਹੀਂ ਹੁੰਦੀਆਂ ਚੀਜ਼ਾਂ ਇਹ, ਇਹ ਟੈਲੀਪੈਥੀ ਕਹਿੰਦੇ ਨੇ ਆਪਾਂ। ਚਲੋ ਹੁਣ ਮੀਂਹ ਦਾ ਬਰਸਾਤ ਮੌਸਮ ਰੰਗੀਨ ਹੋਇਆ ਪਿਆ।
ਪੈਣ ਲੱਗ ਗਈ ਮੀਂਹ।
ਹਾਂ, ਤੇ ਬੱਦਲਬਾਈ ਹੋਈ ਪੂਰੀ ਆ ਚਾਰੇ ਪਾਸੇ, ਪੈਂਦਾ ਵਿੱਚ ਮੱਛਰ ਮੀਂਹ ਜਿਹਾ ਪਈ ਜਾਂਦਾ ਤੇ ਰਿਸਮਾ ਮੀਂਹ ਇਹ ਖਰਾਬ ਕਰਦਾ ਬਹੁਤ ਜ਼ਿਆਦਾ ਇਹ।
ਇੱਕ ਬੰਦਾ ਹੋਰ ਵੀ ਟੈਲੀਫੋਨ ਆਇਆ ਤਾਂ ਕਹਿੰਦਾ ਜਿਹੜੇ ਘਰ ਦੀ ਢਾਲ ਨੇ ਖੜੀ ਇੱਟ ਢਾਲ ਰੱਖੀ, ਇੱਕ ਇੱਟ ਸਾਈਡ ਪਰ ਤੇ ਖੜੀ ਕਰਕੇ ਨਾ ਵੀ ਸਿਰੇ ਤੱਕ ਨੂੰ ਚਾਰ ਇੰਚੀ ਕਰਦੀ, ਚਾਰ ਪੰਜ ਇੰਚ ਦਾ ਢਾਲ ਕਰੀ ਥੱਲੇ ਨੂੰ। ਮੈਂ ਕੋਈ ਨਾ ਜੀ ਸਰ, ਤੁਹਾਡਾ ਹੁਕਮ ਸਿਰ ਮੱਥੇ ਕਰ ਦਾਂਗੇ, ਜਿੱਦਾਂ ਤੁਸੀਂ ਕਹਿੰਦੇ ਉਦਾਂ ਹੀ ਕਰਾਂਗੇ ਆਪਾਂ। ਤੇ ਹੁਣ ਆਪਾਂ ਲਾਈਵ ਅੱਜ ਦਾ ਬੰਦ ਕਰਦੇ ਹਾਂ ਤੇ ਧੰਨਵਾਦ ਜੀ ਤੁਹਾਡਾ ਮੇਰਾ ਲਾਈਵ ਦੇਖਣ ਵਾਸਤੇ। ਹੋਰ ਗੱਲਾਂ ਆਉਣਗੀਆਂ ਤੇ ਹੋਰ ਗੱਲਾਂ ਮਾਰਾਂਗੇ ਤੁਹਾਡੇ ਨਾਲ। ਤੁਸੀਂ ਕਮੈਂਟ ਬੜੇ ਕੱਲ੍ਹ ਨਾਲ ਪਿਆਰ ਸਤਿਕਾਰ ਦਿੱਤਾ, ਇੱਦਾਂ ਹੀ ਭਰਾ ਨੂੰ ਕਮਾ- ਪਿਆਰ ਸਤਿਕਾਰ ਦਿਓ, ਆਪਾਂ ਗਾਹ ਪਾ ਦਾਂਗੇ। ਧੰਨਵਾਦ ਜੀ।